ਮਰ ਜੇਗੀ, ਮਰ ਜੇਗੀ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਜ਼ਿਲ੍ਹਾ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ ਤੁਹਾਡੇ ਵਾਸਤੇ ਨਗ ਲੈ ਕੇ ਆਏ ਆ ਜੀ ਅੱਠ।
ਅੱਠ ਵੈੜ।
ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਵੀਰ। ਨਾ ਬਾਈ ਗੁਰਦਿੱਤ ਸਿੰਘ ਆ, ਪਿੰਡ ਚੜੇਕਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ।
ਉਨਾਸੀ ਜ਼ੀਰੋ ਸਤਾਰਾਂ ਪਚਵੰਜਾ ਛੇ ਸੌ ਤਰੇਹਠ ਜੀ।
ਠੀਕ ਹੈ ਜੀ। ਕਿੰਨੇ ਨਗ ਆ ਜੀ ਅੱਜ?
ਅੱਠ ਪਸ਼ੂ ਆ ਬਾਈ ਯਾਰ, ਇੱਕ ਆਈ ਰਾਤ ਦੀ ਸੂਈ ਵੈੜਾ, ਸੱਤ ਗੱਭਣਾ।
ਸੂਇਆ ਸਵਾਇਆ ਨਗ ਹੈਗਾ ਕੋਈ? ਸੱਤ ਗੱਬਣ। ਕਿੱਧਰੋਂ ਸ਼ੁਰੂ ਕਰਨਾ ਜੀ?
ਆਹ ਲਾਲ ਵੱਛੀ ਤੋਂ ਕਰ ਰਹੇ।
ਲਾਲ ਵੱਛੀ ਤੋਂ ਕਰੋ ਜੀ। ਪਹਿਲਾਂ ਤਾਂ ਕੁਆਲਿਟੀ ਚੈੱਕ ਕਰੋ ਵੱਛੀ ਦੀ ਜੀ। ਕੱਦ ਕਾਠ ਵੀ ਚੰਗਾ, ਵਜਨ ਵੀ ਚੰਗਾ ਤੇ ਤਿਆਰੀ ਦਾ ਤਾਂ ਅੰਤ ਹੀ ਕੋਈ ਨਹੀਂ। ਸੂਆ ਕਿੰਨਵਾਂ ਵੀਰੇ?
ਇਹ ਪਲੂਣ ਵੈੜ ਸੂੰਦੀ ਬਰਾੜ ਜੀ, ਚਾਰ ਦੰਦ ਵੱਛੀ ਮੂੰਹ ਤੋਂ ਭਾਈ,
ਮੂੰਹ ਤੋਂ ਚਾਰ ਦੰਦ ਆ ਜੀ। ਠੀਕ ਹੈ ਜੀ। ਬਾਕੀ ਥਣਾਂ ਦੇ ਸਾਈਜ਼ ਚੈੱਕ ਕਰ ਲਓ, ਸੋਹਣੇ ਆ, ਸੋਹਣੀ ਫੇਸ ਕੁਆਲਿਟੀ ਆ, ਰੰਗ ਪ੍ਰਿੰਟ ਦੀ ਚੰਗੀ ਆ। ਸਮਾਂ ਕਿੰਨਾ ਲੈ ਜੂ ਵੀਰੇ?
ਬਹੁਤ ਚੰਗੀ ਵੱਛੀ ਆ। ਸਮਾਂ ਬਸ ਬਾਈ ਦੋ ਚਾਰ ਦਿਨ ਕੱਢ ਜੂ ਕਰਮ ਵਾਲੀ।
ਕਿੰਨਾ ਪਾਜੂ ਵੀਰੇ ਦੁੱਧ ਪਹਿਲੇ ਸੂਏ?
ਦੁੱਧ ਬਾਈ ਜਿਹੜੇ ਹਿਸਾਬ ਨਾਲ ਤਿਆਰੀ ਆ, ਸਤਾਰਾਂ ਅਠਾਰਾਂ ਲੀਟਰ ਤੋਂ ਮਰਦੀ ਨਹੀਂ ਕਿ ਕੋਈ ਵੱਧ ਸੇਵਾ ਕਰ ਲੇ ਤਾਂ ਵੱਧ ਲੱਖ ਚੋਲਿਆ ਉਹਦਾ।
ਜਿਹੜੇ ਹਿਸਾਬ ਨਾਲ ਤਿਆਰੀ ਆ, ਸਤਾਰਾਂ ਅਠਾਰਾਂ ਲੀਟਰ ਕੋਈ ਬਾਹਲਾ ਨਹੀਂ,
ਪਹਿਲੇ ਪਹਿਲੇ ਪਾਸੇ ਫਾਰਮ ਵਾਲੀ ਵੈੜ ਖੜੀ ਐਚ ਐਫ ਵੱਡੀ, ਉਹਦੇ ਬਰੋਬਰ ਵੈੜ ਹੋਣਾ।
ਉਹਦੇ ਬਰੋਬਰ ਜਾਂਦੇ ਹੁਣ। ਹਜੇ ਸੂਆ ਪਹਿਲਾ, ਤੋਰ ਕੇ ਦਿਖਾ ਦੀ ਵੀਰੇ।
ਸੂਆ ਪਹਿਲਾ, ਚਾਰ ਦੰਦ।
ਮੂੰਹ ਤੋਂ ਚਾਰ ਦੰਦ ਆ ਜੀ। ਤਿਆਰੀ ਕਮਾਲ ਦੀ ਕੀਤੀ ਆ ਜੀ, ਕਿਸੇ ਸੇਵਾ ਵਾਲੇ ਘਰੋਂ ਆਈ ਆ ਜੀ। ਫੇਸ ਕੁਆਲਿਟੀ ਸੋਹਣੀ ਆ, ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ ਆ ਤੇ ਤੋਰ ਭਲਵਾਨਾਂ ਵਾਲੀ ਆ ਵੀਰੇ। ਗੱਲਾਂ ਕਰਾਉਂਦੀ ਆ ਜਦੋਂ ਤੁਰਦੀ ਆ, ਤੋਰਾ ਚੈੱਕ ਕਰ, ਐ ਲੱਤਾਂ ਚੌੜੀਆਂ ਕਰ ਕਰ ਤੁਰਦੀ ਆ ਵੀਰੇ। ਦੇਖੋ ਹਜੇ ਦਿਨ ਪਏ ਆ ਦੋ ਚਾਰ ਦਿਨ, ਦੋ ਚਾਰਾਂ ਦਿਨਾਂ ਨੂੰ ਤਾਂ ਸੋਹਣਾ ਤੇ ਵੱਡਾ ਹਵਾਨਾ ਤਿਆਰ ਕਰ ਲੂਗੀ ਜੀ। ਹਵਾਨਾ ਹੁਣ ਵੀ ਸੋਹਣਾ। ਬਾਈ ਕਹਿੰਦਾ ਬਾਹਲਾ ਨਹੀਂ ਕਹਿੰਦੇ ਆਪਾਂ, ਸਤਾਰਾਂ ਅਠਾਰਾਂ ਕਿਲੋ ਦੀ ਉਮੀਦ ਆ। ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦੇ ਆ। ਡਿਮਾਂਡ ਵੀਰੇ ਜਮਾ ਲੈਣ ਦੇਣ ਵਾਲੀ ਇਹਦੀ
ਡਿਮਾਂਡ ਬਈ ਲੋਕਾਂ ਵਾਲਾ ਕੰਮ ਨਹੀਂ, ਪਝੱਤਰ ਹਜ਼ਾਰ ਮੰਗ ਲੈਣਾ, ਸੱਤਰ ਹਜ਼ਾਰ ਮੰਗ ਲੈਣਾ। ਵੱਛੀ ਦਾ ਫਿਕਸ ਜਿਹਾ ਪ੍ਰਾਈਜ਼ ਆ, ਬਾਹਠ ਹਜ਼ਾਰ ਦੀ ਵੱਛੀ ਦੇਵਾਂਗੇ ਭਰਾ।
ਬਾਹਠ ਹਜ਼ਾਰ ਦੀ ਹੋ ਜੂ ਲੈਸ ਜੀ ਤੁਹਾਡਾ ਕਨ।
ਹਾਂਜੀ, ਬਾ ਮਾਨ ਤਾਨ ਹੋਊਗਾ ਮੌਕੇ ਤੇ ਆਏ ਗਏ ਭੈਣ ਭਰਾ ਦਾ, ਇਹ ਨਹੀਂ ਵੀ ਮਾਨ ਤਾਨ ਨਹੀਂ ਹੁੰਦਾ।
ਠੀਕ ਹੈ ਜੀ, ਬਾਹਠ ਹਜ਼ਾਰ ਦੀ ਬਾਈ ਕਹਿੰਦਾ ਵੱਛੀ ਦੇ ਦਾਂਗੇ ਜੀ, ਮੌਕੇ ਤੇ ਆਏ ਦਾ ਮਾਣ ਤਾਣ ਹੋ ਜੂ। ਨੰਬਰ ਸਕਰੀਨ ਤੇ ਚੱਲੂਗਾ। ਦੋ ਨੰਬਰ ਕਿਹੜੀ ਵੀਰੇ?
ਦੋਨੋਂ ਫਾਰਮ ਵਾਲੀ ਵੈੜ ਖਾ ਦੇ ਬਾਈ।
ਠੀਕ ਆ। ਸੂਆ ਕਿੰਨਾ ਜੀ?
ਇਹ ਦੂਜਾ ਸੂਆ ਸੂੰਦੀ ਆ, ਟੌਪ ਦੀ ਵੈੜ ਆ, ਫੁੱਲ ਵੱਡੀ ਵੈੜ ਆ।
ਸਮਾਂ ਕਿੰਨਾ ਲਊਗੇ?
ਸਵਾ ਸੱਤ ਤੋਂ ਅੱਠ ਦਿਨ ਲੈ ਪਏ ਆ ਹਜੇ।
ਕਿੰਨਾ ਦੁੱਧ ਪਾਜੂ ਵੀਰੇ?
ਦੁੱਧ ਬਈ ਉਹਨਾਂ ਨੇ ਤਾਂ ਸਤਾਈ ਲੀਟਰ ਦੱਸਿਆ ਬਲੂਨ ਦਾ ਚੋਇਆ ਵਾ, ਆਪਾਂ ਵੀਹ ਬਾਈ ਕਿਲੋ ਮੰਨ ਕੇ ਲਈਏ, ਕੋਈ ਬਾਈ ਤੇਈ ਮੰਨ ਕੇ ਸੌਦਾ ਐਤਕੀ ਕਰ ਲੈ ਭਰਾ ਮੇਰਾ।
ਠੀਕ ਆ ਜੀ, ਤੋਰ ਕੇ ਦਿਖਾ ਦੀ ਵੀਰੇ ਨਾਲ ਦੀ ਨਾਲ। ਸੂਆ ਦੂਜਾ ਜੀ, ਫਾਰਮ ਦੀ ਬਾਈ ਦੱਸਦਾ ਵਹਿੜ ਆ, ਵੱਡੀ ਵਹਿੜ ਆ।
ਰੰਗ ਪ੍ਰਿੰਟ ਜਾਤ ਬਰੀਡ ਦੀ ਚੰਗੀ ਆ ਜੀ। ਪਹਿਲੇ ਸੂਏ ਦਾ ਬਾਈ ਦੱਸਦਾ ਕਿ ਮਾਲਕਾਂ ਨੇ ਤਾਂ ਛੱਬੀ ਸਤਾਈ ਕਹਿ ਕੇ ਦਿੱਤਾ, ਆਪਾਂ ਵੀਹ ਬਾਈ ਮੰਨ ਕੇ।
ਦਿੱਤਾ ਵੀ ਹੋਊ ਬਈ ਉਹ ਵੈੜ ਦੁੱਧ ਨੇ।
ਵੱਡੀ ਆ, ਤਿਆਰੀ ਸੋਹਣੀ ਕੀਤੀ ਆ, ਹਵਾਨਾ ਸੋਹਣਾ ਜੀ, ਚੈੱਕ ਕਰ ਸਕਦੇ ਹੋ, ਭਲਾਂ ਪਾਈ ਫਿਰਦੀ ਆ।
ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ। ਹਵਾਨਾ ਦਾ ਕੋਹ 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 ਨਹੀਂ ਹਜੇ, ਹਵਾਨਾ ਡੱਕਾ ਵੀ ਨਹੀਂ ਹਜੇ।
ਲਓ ਜੀ ਚੈੱਕ ਕਰੋ।
ਲੈ ਆ ਪਿੱਛੋਂ ਢਾਲਾਂ ਵਿਖਾ ਵੈੜ ਦੀਆਂ, ਲੈ
ਸਹੀ ਗੱਲ ਆ ਜੀ, ਢਿੱਲਾਂ ਢੁੱਲਾਂ ਵੇਖ ਸਕਦੇ ਹੋ। ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਫੋਟ ਛਾਂਕ ਕੋਈ ਵੀ ਨਹੀਂ।
ਮੋੜ ਲਿਆ।
ਮੋੜ ਲਿਆਈ ਵੀਰੇ। ਫੇਸ ਕੁਆਲਿਟੀ ਸੋਹਣੀ ਆ,
ਕੋਈ ਫੋੜ ਨਹੀਂ, ਕੋਈ ਸ਼ਾਂਕ ਨਹੀਂ, ਕੁਛ ਨਹੀਂ ਇਹਦੇ। ਚਾਰ ਹੀ ਥਾਣਾ ਥੱਲੇ ਥਣ ਵਿਖਾ ਦੇ ਪਹਿਲਾਂ ਮੈਂ। ਰੋਕ ਲਾ ਇੱਥੇ।
ਦਿਖਾ ਦਿੰਨੇ ਵੀਰੇ।
ਲੇਵੇ ਦੀ ਹੋਣੀ ਤਿਆਰੀ ਵੇਲਾ ਕੱਚੀ ਵੈੜ ਦੀ ਵੀ ਇੱਥੋਂ ਤੱਕ ਤੁਰਿਆ ਫਿਰਦਾ ਹੁਣੇ ਲੇਵਾ।
ਲਓ ਜੀ ਚੈੱਕ ਕਰੋ ਜੀ। ਇੱਕ ਵੈਸੇ ਹੀ ਆ ਮਾੜੀ ਜੀ ਬੂਬੀ ਜੀ, ਉਹ ਥੋੜੀ ਜੀ ਬੈਕ ਸਾਈਡ ਤੇ ਵੈਸੇ ਹੀ ਆ, ਉਹ ਤਾਂ ਬੇਮਲੂਮੀ ਜੀ ਆ, ਕਿਸੇ ਕਿਸੇ 'ਚ ਆ ਹੀ ਜਾਂਦੇ ਆ।
ਕਿੱਥੇ ਆ ਬਈ? ਉਹ ਹੈ ਨਹੀਂ, ਉਹਦਾ ਮੂੰਹ ਹੀ ਹੈ ਨਹੀਂ, ਉਹਦਾ ਕੁਛ ਵੀ ਨਹੀਂ। ਇੱਥੇ ਬੰਨ ਦੇ ਬਈ।
ਬੰਦ ਹੀ ਵੀਰੇ। ਜਿਹੜੇ ਹਿਸਾਬ ਨਾਲ ਵੱਡੀ ਆ ਵੀਰੇ, ਹੱਕ ਤਾਂ ਜ਼ਿਆਦਾ ਦੇਣ ਦਾ ਤੇ ਪਰ ਆਪਾਂ ਵੀਹ ਬਾਈ ਕਹਿ ਕੇ ਦੇਣਾ।
ਦੁੱਧ ਤਾਂ ਬਈ ਹੋ ਸਕਦਾ ਵੈੜ ਤੀਹ ਕਿਲੋ ਹੀ ਦੇ ਦੇਵੇ ਐਤਕੀ, ਵੱਡੀ ਬਾਹਲੀ ਆ ਵੈੜ, ਪਰ ਆਪਾਂ ਵੀਹ ਬਾਈ ਕਿਲੋ ਮੰਨ ਕੇ ਲਈ ਆ, ਛੱਬੀ ਸਤਾਈ ਕਿਲੋ ਪਲੂਨ ਦਾ ਦਿੱਤਾ ਵਾ।
ਠੀਕ, ਕੀ ਡਿਮਾਂਡ ਆ ਫਿਰ ਇਹਦੀ ਜੀ?
ਡਿਮਾਂਡ ਕੁਛ ਨਹੀਂ ਬਈ ਇਹਦੀ ਵੀ, ਜਾਇਜ਼ ਜਮਾ ਪ੍ਰਾਈਜ਼ ਹੋਊਗਾ। ਜੇ ਜੇ ਤਾਂ ਕੋਈ ਕੱਲੀ ਕੱਲੀ ਦਾ ਮੁੱਲ ਆ ਤਾਂ ਉਹਦਾ ਪੈਂਹਠ ਹਜ਼ਾਰ ਆ।
ਛੋਟਾ ਜਿਹਾ। ਠੀਕ ਹੈ ਜੀ, ਠੀਕ ਹੈ ਜੀ,
ਜੇ ਕੋਈ ਜੋੜੀ ਲੈ ਲੂਗਾ, ਇੱਕ ਵੀਹ ਦੀ ਜੋੜੀ ਦੇਵਾਂਗੇ, ਸੱਠ ਦੀ ਉਹ ਵੱਛੀ, ਸੱਠ ਦੀ ਇਹ।
ਜੋੜੀ 'ਚ ਫਾਇਦਾ ਹੋ ਜਾਊ।
ਹਾਂ,
ਠੀਕ ਹੈ, ਜੋੜੀ ਇੱਕ ਵੀਹ ਦੀ ਹੈ ਜੀ ਤੇ ਨਹੀਂ ਇੱਕ ਨੰਬਰ ਦਾ ਬਾਹਠ ਆ ਤੇ ਦੋ ਨੰਬਰ ਦਾ ਪੈਂਹਠ ਹਜ਼ਾਰ ਰੁਪਈਆ ਮੁੱਲ ਆ ਜੀ।
ਵੱਛੀ ਮੂੰਹੋਂ ਹੀ ਨਹੀਂ ਐ ਚੰਗੀ ਆ, ਕੋਈ ਕਿਸੇ ਨੇ ਘਰੇ ਰੱਖਣੀ ਹੈ ਨਾ।
ਬਾਕੀ ਹਜੇ ਤਾਂ ਬਾਈ ਸਮਾਂ ਲੈ ਜਾਓ, ਜਿੱਦੇ ਜਮਾ ਤਿਆਰ ਹੋ ਗਈ ਉਹਦੇ ਤਾਂ ਪੂਰਾ ਟੌਪ ਦਾ ਹਵਾਨਾ ਤਿਆਰ ਕਰੂਗੀ ਜੀ।
ਲੈ
ਜਾਇਜ਼ ਡਿਮਾਂਡ ਹੀ ਆ। ਤਿੰਨ ਨੰਬਰ ਕਿਹੜਾ ਨਗਦ ਦਿਖਾਉਣਾ?
ਭਾਈ ਮੁੱਲ ਨਹੀਂ ਜਿੱਦਾਂ ਆਪਾਂ ਲਈਏ ਵੱਛੀ ਦਾ ਪਚਾਸੀ ਹਜ਼ਾਰ ਰੁਪਈਆ ਮੁੱਲ ਮੰਗਦੇ, ਮੈਂ ਵੈੜ ਦਾ ਮੂੰਹ ਮਾ ਵਿਖਾ ਵੀ ਚੀਜ਼ ਕੀ ਆ ਸਾਰੇ ਪਾਸਿਓਂ।
ਸਹੀ ਗੱਲ ਹੈ ਜੀ, ਕੁਆਲਿਟੀ ਚੰਗੀ ਆ। ਜਿਹੜੇ ਵੀਰ ਬਰੀਡ ਦਾ ਕੰਮ ਕਰਦੇ ਹੋਣਗੇ ਪਰਖ ਉਹਨਾਂ ਨੇ ਕਰ ਹੀ ਲੈਣੀ ਆ। ਵੱਡੀ ਵੈੜ ਆ, ਕੋਈ ਛੋਟੀ ਮੰਨ ਕੇ ਨਾ ਆਵੇ। ਤਿੰਨ ਨੰਬਰ ਨਾਲ ਕਿਹੜਾ ਦਿਖਾਉਣਾ ਜੀ?
ਤਿੰਨ ਨੰਬਰ ਦੋ ਦੰਦ ਬੱਚਾ ਵੀ ਜਰਸੀ ਵੈੜ।
ਐ ਤਾਂ ਫਿਰ ਪਲੂਨ ਨਾਲ ਲਈ ਫਿਰਦਾ ਦੋ ਤਿੰਨ ਹੈ।
ਹੂੰ
ਸੂਆ ਪਹਿਲਾ ਜੀ, ਦੰਦੋ ਦੋ।
ਸੂਆ ਪਹਿਲਾ ਦੋ ਦੰਦ ਦਾ, ਰਹੀ ਨਾਲ ਦੰਦ ਪੱਟ ਕੇ ਵਿਖਾਉਣੇ ਆ, ਜਿਹੜੀ ਗੱਲ ਵੀਡੀਓ 'ਚ ਵਿਖਾਵਾਂਗੇ ਵਿਖਾਵਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਲਿਆ ਵੀਰੇ ਚੈੱਕ ਕਰਾ ਦੀ। ਲਓ ਓਕੇ ਵੀਰੇ, ਡਨ।
ਰਹੀ ਨਾਲ ਦੋ ਦੰਦ ਆ।
ਠੀਕ ਹੈ ਵੀਰੇ।
ਹਾਂ, ਸਮਾਂ ਦਸ ਤੋਂ ਬਾਰਾਂ ਦਿਨ ਲੈ ਜੂਗੀ ਇਹਦੇ ਵਿੱਚ।
ਸਮਾਂ ਕਿੰਨਾ ਲੈਂਦੀ ਹੈ ਜੀ? ਹਜੇ ਦਸ ਤੋਂ ਬਾਰਾਂ ਦਿਨ ਖੁੱਲ੍ਹੇ ਹੀ ਲੈ ਜੂਗੀ।
ਹਾਂ ਹਾਂ,
ਠੀਕ ਹੈ ਜੀ। ਵਜਨ ਵਜੂਦ ਚੰਗਾ, ਸ਼ਾਈਨਿੰਗ ਵਾਲੀ ਸਕਿਨ ਆ, ਤਿਆਰੀ ਅੱਜ ਵੀ ਸੋਹਣੀ ਹੈ ਜੀ।
ਇਹ ਵੱਛੀ ਵੀ ਕਿਸੇ ਬਹੁਤ ਚੰਗੇ ਘਰੋਂ ਲਈ ਵੀ ਆ, ਚਾਰ ਤੇ ਵੱਛੀ ਪਲੀ ਵੀ ਆ।
ਦੱਸਦੀ ਆ ਵੀਰੇ, ਸੇਵਾ ਬੋਲਦੀ ਆ ਮਾਲਕਾਂ ਦੀ। ਗੋਲ ਮਟੋਲ ਹੀ ਕਹਿ ਸਕਦੇ ਆ ਆਪਾਂ ਇਹਨੂੰ।
ਪਿੱਛੋਂ ਵਿਖਾ ਦੋ ਲੇਵਾ ਜੀ।
ਸੰਭੀ ਪਲੀ ਚੰਗੀ ਆ। ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ ਆ, ਫੈਕਸ ਆਰਡਰ ਆ ਜੀ। ਬਾਕੀ ਢਿੱਲਾਂ ਢੁੱਲਾਂ ਹਵਾਨੇ 'ਚ ਬਹੁਤ ਪਈਆਂ ਨੇ। ਦਸ ਤੋਂ ਬਾਰਾਂ ਦਿਨ ਕੱਚੀ ਆ ਜੀ, ਕੱਚੀ ਆ। ਜਿੱਦੇ ਤਿਆਰ ਹੋ ਗਈ ਉਹਦੇ ਐਨ ਐ ਭਲਵਾਨਾਂ ਵਾਲੀ ਤੋਰ ਹੋਣੀ ਆ।
ਵੱਛੀ ਦਾ ਮੁੱਲ ਨਹੀਂ ਹੋਣਾ ਉਹਦੇ ਜਿੱਦ ਤਿਆਰ ਹੋ ਗਈ।
ਸਹੀ ਗੱਲ ਆ ਜੀ, ਫਸਿਆ ਆਪੇ
ਪਹਿਲੇ ਪਾਸੇ ਪਹਿਲੇ ਪਾਸੇ ਵੱਛੀ ਦੇ ਇੱਕ ਬੱਚੀ ਜੀ ਆ ਥਣਾਂ ਦੇ ਵਿਚਾਲੇ।
ਇੱਧਰ ਦਿਖਾ ਦਿੰਦੇ।
ਹਾਂ, ਉਹਦੇ ਮੂੰਹ ਵੀ ਹੈ ਨਹੀਂ, ਜੇ ਮੂੰਹ ਵੀ ਹੋਵੇ ਗਾਂ ਮੁਫਤ ਦੇਵਾਂਗੇ, ਸੌ ਰੁਪਈਆ ਵੀ ਨਹੀਂ ਲੈਣਾ।
ਠੀਕ ਆ ਜੀ, ਆਪਾਂ ਲਓ ਜੀ ਚੈੱਕ ਕਰ ਲਓ।
ਦੂਰੋਂ ਵਿਖਾ ਦੇ, ਨੇੜੋਂ ਵਿਖਾ ਦੇ, ਚੈੱਕ ਕਰਾ ਦੇ।
ਬਸ ਚੈੱਕ ਕਰਾਤੀ ਵੀਰੇ। ਲਓ ਓਕੇ।
ਉਹਦੇ ਮੂੰਹ ਵੀ ਹੋਵੇ ਜਾਂ ਸਰਾਖ ਵੀ ਹੋਵੇ ਉਹਦੇ, ਐ ਕੋਈ ਕੱਢ ਦੇਵੇ, ਮੁਫਤ ਆ, ਸੌ ਰੁਪਈਆ ਨਹੀਂ ਲੈਣਾ, ਗਾਂ ਫ੍ਰੀ ਬਸ, ਅਗਲਾ ਗੱਡੀ ਤੇ ਚੜਾ ਕੇ ਲੈ ਜੀ।
ਠੀਕ ਆ ਜੀ, ਠੀਕ, ਗਾਂ ਵੀ ਫਰੀ। ਠੀਕ ਹੈ ਜੀ। ਤੇ ਇਹਦੀ ਡਿਮਾਂਡ ਜੀ?
ਇਹ ਵੱਛੀ ਦਾ ਕੱਚੀ ਦਾ ਮੁੱਲ ਆ ਇਹਦਾ ਬਵੰਜਾ ਹਜ਼ਾਰ ਰੁਪਈਆ, ਤਿਆਰ ਹੋਈ ਵੱਛੀ ਪਚੱਤਰ ਹਜ਼ਾਰ ਦੀ ਕੋਈ ਦੇਣੀ ਆ।
ਸਹੀ ਗੱਲ ਹੈ ਜੀ, ਜਾਇਜ਼ ਜੀ ਡਿਮਾਂਡ ਆ। ਅੱਜ ਦਾ ਮੁੱਲ ਬਾਈ ਕਹਿੰਦਾ ਬਵੰਜਾ ਹਜ਼ਾਰ ਰੁਪਈਆ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ।
ਬੜਾ ਸਾਰੀਆਂ ਹੀ ਬਰੜਾ ਚੰਗੀਆਂ ਵੈੜ, ਮਾੜੀ ਕੋਈ ਵੀ ਨਹੀਂ ਅੱਜ।
ਚੰਗੀ ਆ ਵੈੜ, ਸਹੀ ਗੱਲ ਆ ਜੀ। ਤੇ ਅੱਗੇ ਤਿੰਨ ਨੰਬਰ ਨਾਲ ਕਿਹੜਾ ਦਿਖਾਉਣਾ ਜੀ?
ਚਾਰ ਨੰਬਰ ਆ ਗਿਆ ਬਾਹਰ, ਜਰਸੀ ਵੈੜੀ ਆ ਗਈ, ਤੋਰ ਦੇ ਬਈ।
ਸੌਰੀ, ਚਾਰ ਨੰਬਰ ਜੀ। ਇਹ ਵੀ ਇਹਦਾ ਸੂਆ ਕਿੰਨਵਾਂ ਜੀ?
ਇਹ ਵੀ ਬਈ ਦੂਜਾ ਸੂਆ, ਰਣੀਏ ਪਿੰਡ ਤੋਂ ਵੈੜ ਲਈ ਵੀ ਆ।
ਠੀਕ ਆ ਜੀ।
ਆਪਾਂ ਤੋਕੜ ਗੱਭਣ ਗਾਂ ਲੈਂਦੇ ਨਹੀਂਗੇ।
ਠੀਕ ਆ ਜੀ।
ਇਹ ਆਪਾਂ ਗਾਂਆਂ ਲਈਆਂ ਸੀ ਕਿਸੇ ਬੰਦੇ ਤੋਂ ਤਿੰਨ, ਤੇਰੇ ਚੈਨਲ ਤੇ ਨਹੀਂ ਵੀਡੀਓ ਪਈ ਵੀ ਬਾਰੇ ਦੀ।
ਠੀਕ ਆ ਜੀ। ਠੀਕ ਆ ਜੀ।
ਇਹ ਤੋਕੜ ਗੱਭਣ ਗਾਂ ਰਣੀਏ ਦਿੱਤੀ ਸੀ ਨੌ ਕਿਲੋ ਦੁੱਧ ਚਵਾ ਕੇ, ਤੇ ਹੁਣ ਇਹ ਸੂਣ ਵਾਲੀ ਵੈੜ ਹੁਣ ਫੇਰ ਮੋੜ ਕੇ ਆਪਣੇ ਘਰੇ ਆ ਗਈ ਵਿਚਾਰੀ।
ਠੀਕ ਆ ਜੀ। ਠੀਕ ਆ ਵੀਰੇ।
ਹਾਂ, ਤੋਰ ਕੇ ਵਿਖਾ ਦੇ।
ਸਮਾਂ ਕਿੰਨਾ ਲੈ ਜੂ ਹੁਣ ਜੀ?
ਸਮਾਂ ਦਸ ਦਿਨ ਪਏ ਆ ਬਾਈ ਡੇਟ ਮੁਤਾਬਕ।
ਦਸ ਦਿਨ ਪਏ ਆ ਜੀ।
ਹਾਂ, ਬਹੁਤ ਚੰਗੀ ਵੈੜ ਆ ਬਾਈ, ਤੋਰਾ ਤਾਰਾ ਬਹੁਤ ਚੰਗਾ, ਦੂਜਾ ਸੂਆ ਵੈੜ ਆ।
ਤਿਆਰੀ ਤਾਂ ਸੋਹਣੀ ਕੀਤੀ ਆ ਹੁਣ ਵੀ ਕਰਮ ਵਾਲੀ ਦੀ। ਸਹੀ ਗੱਲ ਆ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ।
ਠੰਡੀ ਸੀਲ ਇੰਨੀ ਆ ਜਿਵੇਂ ਮਰਜ਼ੀ ਕੋਈ ਬੈਠਾ ਰਵੇ। ਲੈ ਲੈ
ਠੀਕ ਆ ਵੀਰੇ। ਸੀਲਸ ਲੱਗ ਦਿੱਤਾ, ਗਾਰੰਟੀ ਵਾਲਾ ਕੰਮ ਹੀ ਆ। ਠੀਕ ਆ ਜੀ। ਕਿੰਨਾ ਪਾਜੂ ਵੀਰੇ ਦੁੱਧ?
ਦੁੱਧ ਬਈ ਯਾਰ ਨੌ ਕਿਲੋ ਤੋਕੜ ਗੱਭਣ ਹੇਠਾਂ, ਸੋਲਾਂ ਕਿਲੋ ਮੰਨ ਕੇ ਕੋਈ ਸੌਦਾ ਕਰ ਲੈ, ਸੋਲਾਂ ਕਿਲੋ ਦੇਊਗੀ ਪੱਕਾ ਹੀ।
ਠੀਕ ਆ ਜੀ।
ਤੇ ਲਾ ਵੇਲੇ ਲੇਵੇ ਚ ਵਾਲ ਢੱਲਾਂ ਬਹੁਤ ਪਾਈਆਂ।
ਚੰਗੀ ਆ ਵੀਰੇ, ਸੋਲਾਂ ਸਤਾਰਾਂ ਕਿਲੋ ਤਾਂ ਕਹਿੰਦਾ ਹੀ ਕੀ ਆ ਇਹਨੂੰ ਢਿੱਲ ਹਜੇ ਹਜੇ ਦਿਨ ਪਏ ਆ।
ਲੈ ਲੈ ਤੋੜ ਕੇ ਵਿਖਾ ਦੇ।
ਜੇ ਜਮਾ ਤਿਆਰੀ ਚ ਹੁੰਦੀ ਤਾਂ ਗੱਲਬਾਤ ਹੀ ਹੋਰ ਹੋਣੀ ਸੀਗੀ ਜੀ। ਦਿਨ ਪਏ ਆ ਕਿਉਂਕਿ ਅੱਠਾਂ ਦਸਾਂ ਦਿਨਾਂ 'ਚ ਤਾਂ ਬਹੁਤ ਭਰ ਜਾਂਦਾ ਜੀ ਪਸ਼ੂ। ਤੇ ਇਹਦੀ ਫਿਰ ਅੱਜ ਅੱਜ ਦੀ ਡਿਮਾਂਡ ਜੀ?
ਇਹ ਛੋਟਾ ਜਿਹਾ ਮੁੱਲ ਕਰਨਾ ਹੈ, ਘਾਟ ਵਾਧ ਵਾਲਾ ਨਹੀਂ, ਬਿਆਲੀ ਹਜ਼ਾਰ।
ਆਫਰ ਹੀ ਜਾਇਜ਼ ਡਿਮਾਂਡ ਆ ਜੀ।
ਹਾਂ,
ਸੋਲਾਂ ਸਤਾਰਾਂ ਕਿਲੋ ਦੁੱਧ ਬਾਈ ਦੱਸਦਾ ਪਿਆ ਜੂਗੀ।
ਵੈੜ ਆ, ਦੰਦਾਂ 'ਚ ਵੀ ਛੇ ਦੰਦ ਆ।
ਠੀਕ ਆ ਜੀ। ਆਏ ਨੀ।
ਐ ਨਹੀਂ ਵੀ ਕੋਈ ਇੱਥੇ ਆ ਕੇ ਕਹਿ ਦੂ ਪੱਕੀ ਵੈੜ ਆ।
ਠੀਕ ਆ ਵੀਰੇ। ਮੂੰਹ ਬਾਕੀ ਤੋਰਾ ਹੀ ਦੱਸਦਾ, ਜੇ ਜਾਨ ਹੋਊ ਤਾਂ ਖਿੱਚ ਕੇ ਲੈ ਕੇ ਜਾਊਗੀ।
ਤੋਰਨ ਤਾਰਨ ਤੈਨੂੰ ਗਾਂ ਦਾ ਤੋਰਾ ਹੀ ਦੱਸ ਦਿੰਦਾ ਬਾਈ।
ਚਾਰ ਨੰਬਰ ਨਾਗ ਹੋ ਗਏ ਤੇ ਪੰਜ ਕਿਹੜਾ ਦਿਖਾਉਣਾ ਵੀਰੇ?
ਪੰਜ ਨੰਬਰ ਆਹ ਵੱਡੀ ਵੈੜੀ ਇਹ ਵੀ, ਥਣ ਬਹੁਤ ਕਮਾਲ ਆ।
ਥਣ ਬੜਾ ਸਿਰਾ ਲੱਗਿਆ ਬਾਬੇ। ਸੂਆ ਕਿੰਨਵਾਂ ਜੀ?
ਸੂਆ ਬਈ ਇਹ ਤੀਜਾ ਸੂੰਦੀ ਆ, ਬਾਈ ਕਿਲੋ ਦੁੱਧ ਦਿੱਤਾ ਇਹ ਦੂਜੇ ਸੂਏ ਵੈੜ ਨੇ, ਤੀਜੇ ਸੂਏ ਐਤਕੀ ਹੁਣ ਸੂਣੀ ਆ।
ਆਣ ਠੀਕ ਆ, ਤੀਜੇ ਸੂਏ ਸੂਣੀ ਆ। ਕਿੰਨੇ ਦਿਨ ਲੈ ਜੂ ਬਾਈ?
ਦਿਨ ਬਾਅਦ ਪੰਜ ਤੋਂ ਚਾਰ ਕੱਢੂਗੀ।
ਤਿਆਰੀ ਸੋਹਣੀ ਕਰੀ ਫਿਰਦੀ ਹੈ ਤੋਰਦੀ ਵੀਰੇ, ਨਾਲ ਦੀ ਨਾਲ ਤੋਰ ਦਿਆ ਕਰੋ ਜੀ ਗਾ।
ਬਹੁਤ ਸੋਹਣੀ ਤਿਆਰੀ ਆ, ਤੋਰ ਕੇ ਵਿਖਾ ਦੇ ਕਾਨੇ। ਮਾੜਾ ਕੱਦ ਦੱਸ ਦਿਆ ਕਰ ਵੀ ਵੱਡੀਆਂ ਵਹਿੜਾਂ ਚ ਆ ਗਈ ਆ ਇਹ।
ਸਹੀ ਗੱਲ ਆ ਜੀ। ਕੱਦ ਛੋਟੇ ਵਾਲੀ ਤਾਂ ਬਸ ਕੋਈ ਹੈ ਨਹੀਂ ਆਪਣੇ ਕੋਲ, ਇੱਕ ਆ, ਇਹ ਵੀ ਨਾਰਮਲ ਚ ਆ ਜਾਂਦੀ ਆ ਜਿਹੜੀ ਹਜੇ ਦਿਖਾਈ ਨਹੀਂ ਗੀ।
ਹਾਂ,
ਕੱਦ ਸਾਰਿਆਂ ਦੇ ਚੰਗੇ ਆ ਵੀਰੇ।
ਵੀ ਵੱਡੀ ਵਹਿੜ ਆ, ਗੇਟ ਵੱਲ ਨੂੰ ਤੋਰ ਕੇ ਵਿਖਾ ਦੇ ਬਲਦ ਨੂੰ।
ਗੇਟ ਵੱਲ ਨੂੰ ਲੈ ਚੱਲੀ ਵੀਰੇ। ਬਾਕੀ ਹਵਾਨਾ ਸੋਹਣਾ, ਥਣ ਕੱਲਾ ਕੱਲਾ ਨਿਖੜਵਾਂ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਫੋਟ ਸ਼ਾਂਕ ਭੋਰਾ ਵੀ ਨਹੀਂ ਜੀ, ਚੈੱਕ ਕਰ ਸਕਦੇ ਹੋ। ਫੇਸ ਕੁਆਲਿਟੀ ਵੀ ਸੋਹਣੀ ਆ, ਸੋਹਣਾ ਮੋਟਾ ਥਣ ਲੱਗਿਆ ਵਾ, ਚੈੱਕ ਕਰ ਸਕਦੇ ਹੋ।
ਲੰਮੀ ਤੋਰ ਕੇ ਵਿਖਾ ਦੇ ਨਰਮ।
ਲੈ ਚੱਲੀ, ਵੇਲ ਵੀ ਬਹੁਤ ਆ, ਹਾਈਟ ਵੀ ਚੰਗੀ ਆ ਤੇ ਹਵਾਨਾ ਵੀ ਕਰਮ ਵਾਲੀ ਦਾ ਸੋਹਣਾ ਤਿਆਰ ਕੀਤਾ ਹੋਇਆ ਵਾ ਜੀ।
ਫੁੱਲ ਵੱਡੀ ਆ, ਫੁੱਲ ਵੱਡੀ।
ਦੁੱਧ ਬਾਈ ਦੱਸਦਾ ਕਿੰਨਾ ਦੱਸਿਆ ਸੀਗਾ ਜੀ?
ਦੁੱਧ ਵੀਰੇ ਵੀਹ ਬਾਈ ਲੀਟਰ ਪਲੂਣ ਦਾ ਦਿੱਤਾ ਵਾ, ਦਿੱਤਾ ਵੀ ਹੋਊ ਐਡੀ ਗਾਂ ਨੂੰ ਦੁੱਧ ਕਹਿੰਦਾ ਹੀ ਕੁਛ ਨਹੀਂ ਬਈ, ਗਾਂ ਵੱਡੀ ਵਾਲੀ ਆ।
ਵੀਹ ਬਾਈ ਲੀਟਰ ਦਿੱਤਾ ਵਾ ਜੀ। ਸਹੀ ਗੱਲ।
ਮੋੜ ਲਾ,
ਲੈ ਚੱਲੀ ਵੀਰੇ ਇੱਧਰ ਨੂੰ। ਠੰਡੀ ਸੀਲ ਦੇ ਤੇ ਥਣਾਂ ਦੀ ਗਾਰੰਟੀ ਆ, ਥਣਾਂ ਦੀ ਭਾਰ ਪਿੱਛੇ ਦੀ ਸਾਰੀਆਂ ਓਕੇ, ਠੀਕ ਹੈ ਜੀ।
ਗਾਰੰਟੀ ਹੋਊ, ਗਾਰੰਟੀ ਹੋਊ, ਗਾਰੰਟੀ ਹੋਊ। ਹਾਂਜੀ ਹਾਂਜੀ,
ਤੇ ਡਿਮਾਂਡ ਇਹਦੀ ਵੀਰੇ?
ਡਿਮਾਂਡ ਇਹਦਾ ਮੁੱਲ ਕਰਾਉਣ ਨੂੰ ਪਚਵੰਜਾ ਹਜ਼ਾਰ ਕਰ ਲੈਣੇ, ਵਿਕਣਾ ਤਾਂ ਵੀ ਆ, ਪਰ ਮੇਰਾ ਵੀਰ ਫੋਨ ਉਹ ਭੈਣ ਭਰਾ ਹੀ ਲਾਵੇ ਜਿਹਨੇ ਲੈਣੀ ਆ।
ਠੀਕ ਹੈ ਜੀ।
ਮੈਂ ਸਾਢੇ ਛਿਆਲੀ ਹਜ਼ਾਰ ਲੈਣਾ ਗਾਂ ਦਾ।
ਇਹਦਾ ਸਾਢੇ ਛਿਆਲੀ ਹਜ਼ਾਰ,
ਹਾਂ, ਸੰਤਾਲੀ ਲੈਣਾ, ਪੰਜ ਸੌ ਛੋੜ ਕਰਨੀ ਆ।
ਸਾਢੇ ਛਿਆਲੀ ਹਜ਼ਾਰ ਰੁਪਈਆ ਬਾਈ ਕਹਿੰਦਾ ਲੈਣਾ ਹੀ ਹੈ ਗਾਂ ਦਾ, ਜਾਇਜ਼ ਡਿਮਾਂਡ ਆ ਜੀ।
ਕਿਉਂ ਗਾਂ ਤੈਨੂੰ ਵੀ ਦੱਸੀ ਜਾਂਦੀ ਗਾਂ ਵੱਡੀ ਆ, ਭਾਜ ਮਿਲੀ ਆ, ਭਾਜ ਦੇਣੀ।
ਦੁੱਧ ਚੰਗਾ ਪਾਜੂ ਵੀਰ।
ਮੇਰੇ ਤਾਂ ਕੱਚੀ ਗਾਂ ਲਈ ਵੀ ਆ, ਇਹਨੂੰ ਗਾਂ ਲਈ ਨੂੰ ਸੱਤ ਅੱਠ ਦਿਨ ਹੋ ਗਏ, ਹੁਣ ਗਾਂ ਭਰੀ ਆ।
ਠੀਕ ਆ ਜੀ। ਉਹਦੇ ਤੇ ਤਾਂ ਫਿਰ ਬਹੁਤ ਭਰ ਗਈ।
ਹਾਂ,
ਠੀਕ ਆ ਜੀ। ਇਹ ਹੋ ਗਏ ਪੰਜ ਨੰਬਰ ਜੀ। ਤੇ ਛੇ ਨੰਬਰ ਕਿਹੜਾ ਨਗ ਆ ਜੀ?
ਇਹ ਵੈੜ ਹੋ ਗਈ ਇੱਕ ਦੋ ਤਿੰਨ ਚਾਰ ਪੰਜ ਨੰਬਰ ਹੋ ਗਈ। ਹਾਂਜੀ, ਛੇ ਨੰਬਰ ਸੂਈ ਸਵਾਈ ਵੈੜ ਵਿਖਾ ਦੇ।
ਛੇ ਨੰਬਰ ਕੇ ਸੂਈ ਡੱਬੀ ਵੈੜ, ਸੂਆ ਕਿੰਨਵਾਂ ਸੂਈ ਹੈ ਜੀ?
ਹਾਂਜੀ, ਇਹ ਵੀਰ ਦੂਜਾ ਸੂਆ ਸੂਈ ਆ, ਰਾਤ ਸੂਈ ਆ, ਮਗਰ ਬੱਚਾ ਹੈ, ਜੇਰ ਦੀ ਗਾਰੰਟੀ ਹੋਊਗੀ।
ਬੱਚਾ ਕੀ ਹੈ? ਜੇਰ ਡਨ ਆ ਜੀ। ਕਿੰਨਾ ਬੋਲਾ ਕੱਢਿਆ ਜੀ?
ਢਾਈ ਤਿੰਨ ਲੀਟਰ ਚੋਇਆ, ਵੀਡੀਓ ਬਣਾਉਣੀ ਕਰਕੇ ਖਾਲੀ ਨਹੀਂ ਕੀਤੀ, ਗਾਰੰਟੀ ਹੋਊ।
ਥਣਾਂ ਦੀ ਡਨ ਆ ਜੀ। ਥੱਲੋਂ ਬਹਿ ਕੇ ਨਹੀਂ ਉੱਠਦਾ ਕੋਈ, ਤੋਰ ਕੇ ਦਿਖਾ ਦੀ ਵੀਰੇ।
ਥੱਲੇ ਬਹਿ ਕੇ ਨਹੀਂ ਕੋਈ ਉੱਠਦਾ,
ਰੰਗ ਪ੍ਰਿੰਟ ਚੰਗਾ, ਸੀਮਨ ਵੀ ਚੰਗਾ ਲੱਗਿਆ ਸੀ।
ਰੰਗ ਪ੍ਰਿੰਟ ਪਾਉਣ। ਹਾਂ,
ਗੱਲ ਕਰ ਬੱਚਾ ਮਗਰ ਵੱਛਾ ਆ ਗਿਆ ਜੀ।
ਇਹਦਾ ਮੁੱਲ ਵੀ ਫਿਕਸ ਪ੍ਰਾਈਜ਼ ਆ ਛਿਆਲੀ ਹਜ਼ਾਰ ਰੁਪਈਆ, ਆਫਰ ਹੀ ਆ ਵੀਰੇ।
ਆਫਰ ਹੀ ਆ, ਛੋਟੇ ਛੋਟੇ ਭਾਈ ਆ।
ਹਾਂ,
ਛਿਆਲੀ ਹਜ਼ਾਰ ਰੁਪਈਆ ਡਿਮਾਂਡ ਆ ਜੀ, ਵਿੱਚੋਂ ਮਾਣ ਤਾਣ ਬਾਈ ਕਹਿੰਦਾ ਜ਼ਰੂਰ ਕਰ ਦਾਂਗੇ ਜੀ। ਜਿਹਨੂੰ ਨਗ ਪਸੰਦ ਆਈ ਜਾਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹੂਗਾ ਜੀ।
ਰਾਤ ਦੀ ਸੂਈ ਆ, ਜੇਰ ਦੀ ਵੀਡੀਓ ਬਣੀ ਆ ਬਕਾਇਦਾ, ਥੱਲੇ ਖੱਟੇ ਰੰਗ ਦੀ ਬੋਲੀ ਆ ਜਮਾਂ ਹਜੇ ਇਸ ਵਕਤ।
ਠੀਕ ਹੈ ਜੀ। ਠੀਕ ਹੈ ਵੀਰੇ।
ਹਾਂ,
ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਚੈੱਕ ਕਰ ਸਕਦੇ ਹੋ। ਥਣ ਆਪਾਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ ਥੋੜਾ ਜਿਹਾ, ਕੈਮਰੇ ਤੋਂ ਡਰਦਾ ਜੀ ਪਸ਼ੂ। ਚਾਰ ਹੀ ਥਣ ਲੈ ਚੱਲੀ ਵੀਰੇ।
ਕੋਈ ਐ ਨਹੀਂ ਵੀ ਕੋਈ ਫੋਟ ਛਾਂਗ ਹੋਊਗੀ ਜਾਂ ਮੰਨ ਲਾ ਵੀ ਕੋਈ ਭੂਰ ਭੂਰ ਛਿੱਟਾ ਹੋਊਗਾ, ਉਹਦੀ ਗਾਰੰਟੀ ਹੋਊ।
ਠੀਕ ਹੈ ਜੀ। ਠੀਕ ਹੈ। ਛਿਆਲੀ ਹਜ਼ਾਰ ਰੁਪਈਆ ਵੀਰੇ, ਛਿਆਲੀ ਹਜ਼ਾਰ ਦੀ ਵੈਟ ਦੇ ਦਾਂਗੇ ਜੀ।
ਛਿਆਲੀ ਹਜ਼ਾਰ ਦੀ ਦੇ ਦੇਣੀ ਆ ਬਈ ਇਹ ਵੀ।
ਇਹ ਨਗ ਹੋ ਗਏ ਆਪਣੇ ਛੇ।
ਛੇ ਹੋ ਗਏ ਜੀ।
ਸੱਤ ਨੰਬਰ ਕਿਹੜਾ ਵੀਰੇ?
ਸੱਤ ਨੰਬਰ ਸਾਹੀਵਾਲ ਵੈੜ ਤੋਹਫਾ ਹੀ ਆ ਵੀਰੇ।
ਠੀਕ ਹੈ ਜੀ। ਇਹ ਪਹਿਲਾਂ ਹੀ ਦੱਸ ਦਿੰਨੇ ਬਾਈ, ਇਹਦੀ ਕਿਸੇ ਕਹਿ ਰਹੇ ਸੀ ਹਾਈਟ ਨਾਰਮਲ ਆ, ਬਾਕੀ ਸਾਰੀਆਂ ਵੱਡੀਆਂ ਹੀ ਆ।
ਇਹ ਕੱਲੀ ਵੈੜ ਦੀ ਹਾਈਟ ਨਾਰਮਲ ਆ, ਜਰਸੀਆਂ ਨਾਲੋਂ ਵੱਡੀ ਆ।
ਹਾਂ, ਕਰੇ ਆਏ ਤਾਂ ਚੰਗੀ ਆ ਵੈਸੇ, ਦੂਜੇ ਹੁਣ ਨਾਲ ਵੱਡੀਆਂ ਖੜੀਆਂ ਕਰਕੇ ਤੇ ਉਹਦੇ ਮੁਕਾਬਲੇ ਨਾਰਮਲ ਆ ਜੀ।
ਹਾਂ, ਠੰਡੀ ਸੀ ਇੰਨੀ ਆ, ਐਂ ਬਹਿ ਜਾ,
ਠੀਕ ਹੈ, ਜਿਵੇਂ ਮਰਜ਼ੀ ਬੈਠਾ ਰਵੇ ਕੋਈ। ਠੀਕ ਹੈ ਜੀ। ਓਕੇ ਜੀ, ਓਕੇ।
ਸੂਣ ਵਾਲੀ ਆ, ਤੋਰ ਕੇ ਵਿਖਾ ਦੇ।
ਲੈ ਚੱਲੀ ਵੀਰੇ। ਸਮਾਂ ਕਿੰਨਾ ਕੁ ਲੈ ਜੂ?
ਸਮਾਂ ਬਸ ਸੱਤ ਤੋਂ ਅੱਠ ਦਿਨ ਕੱਢੂ ਮਸਾਂ ਹੀ।
ਠੀਕ ਹੈ ਜੀ। ਇਹਦਾ ਫਿਰ ਛੋਟਾ ਜਿਹਾ ਭਾ, ਜਿੱਡਾ ਕੁ ਕੱਦ ਆ,
ਇਹਦਾ ਮੁੱਲ ਛੋਟਾ ਹੀ ਕਰਨਾ, ਬਾਹਲਾ ਵੱਡਾ ਨਹੀਂ, ਬਸ ਭਕਾਈ ਵਾਲਾ ਨਹੀਂ, ਬਿਆਲੀ ਹਜ਼ਾਰ ਦੀ ਵੱਛੀ ਦੇਣੀ ਹੈ।
ਬਿਆਲੀ ਹਜ਼ਾਰ ਦੀ ਵੈੜ ਦੇ ਦਾਂਗੇ।
ਹਾਂ,
ਠੀਕ ਹੈ ਜੀ। ਬਿਆਲੀ ਹਜ਼ਾਰ ਬਈ ਕਹਿੰਦਾ ਵੈੜ ਦੇ ਦਾਂਗੇ ਜੀ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ। ਥਣਾ ਠੀਕ ਹੈ ਜੀ।
ਸਾਰਿਆਂ ਨਾਲੋਂ ਜ਼ਿਆਦਾ ਗੁਣ ਇਹ ਚ ਆ। ਕੋਈ ਥਣਾ ਲੋ ਲੇਵੇ ਲੋ ਲੈ।
ਥਣਾ ਦੇ ਸਾਈਜ਼ ਵੀ ਸੋਹਣੇ ਆ। ਲਓ ਜੀ, ਢਿੱਲਾ ਢੁੱਲਾ ਬਹੁਤ ਪਈਆਂ ਹਵਾਨੇ 'ਚ। ਭਾਅ ਵੀ ਫਿਰ ਛੋਟਾ ਜਿਹਾ ਹੀ ਆ।
ਹਾਂ, ਲੈ ਜਾ ਬਾਈ।
ਲੈ ਚੱਲੀ ਵੀਰ, ਭਾਅ ਵੀ ਛੋਟਾ ਜਿਹਾ ਹੀ ਆ, ਬਿਆਲੀ ਹਜ਼ਾਰ ਰੁਪਈਆ ਡਿਮਾਂਡ ਆ ਜੀ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ। ਇਹ ਨਗ ਹੋ ਗਿਆ ਆਪਣਾ ਸੱਤ ਨੰਬਰ।
ਸੱਤ ਹੋ ਗਈ। ਅੱਠ ਨੰਬਰ ਤੇ ਵੱਡੀ ਵਹਿੜ ਰਹਿ ਗਈ, ਉਹ ਕੱਚੀ ਕਰਕੇ ਬਾਅਦ ਚ ਵਿਖਾਉਣੀ ਆ।
ਅੱਠ ਨੰਬਰ। ਠੀਕ ਆ ਜੀ। ਫੇਸ ਕੁਆਲਿਟੀ ਦੇਖੋ ਜੀ ਪਹਿਲਾਂ ਤਾਂ ਵੈੜ ਦੀ, ਨਗੀਨਾ ਹੀ ਆ।
ਇਹ ਜਰਸੀ ਵੈੜ ਆ ਪੰਜਾਬ ਵਾਲੀ, ਕਾਲੇ ਰੰਗ ਚ ਆ ਗਈ ਆ।
ਠੀਕ ਆ। ਸਮਾਂ ਸੂਆ ਕਿੰਨਵਾਂ ਜੀ?
ਸਮਾਂ ਇਹਦੇ ਦਸ ਦਿਨ ਪਏ ਵੱਛੀ ਦੇ, ਦੂਜਾ ਸੂਆ।
ਸੂਆ ਦੂਜਾ ਸੂਆ, ਹਜੇ ਸਮਾਂ ਲੈ ਜੂਗੀ ਕਰਮ ਵਾਲੇ।
ਹਾਂ, ਲੈ ਜੂ ਕਰਕੇ ਅੰਦਰ ਬੰਨੀ ਵਿਖਾਈ ਬਾਅਦ ਚ ਆ। ਕਈ ਵਾਰ ਕੋਈ ਕੱਚੀ ਵਾਲਾ ਫੋਨ ਲਾ ਲੈਂਦਾ ਏ, ਇਹ ਲੈ ਜੂ ਕਰਕੇ ਬਾਅਦ ਚ ਵਿਖਾਈ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਕਿੰਨਾ ਬਾਜੂ ਦੁੱਧ ਜੀ?
ਦੁੱਧ ਵੀ ਜਿਹਤੋਂ ਲਈ ਆ ਅਠਾਰਾਂ ਲੀਟਰ ਪਲੂਨ ਦਾ ਦਿੱਤਾ ਵਾ।
ਠੀਕ ਹੈ ਵੀਰੇ।
ਹਾਂ, ਥਣਾ ਦੀ ਗਾਰੰਟੀ ਆ, ਜੇ ਕੋਈ ਕੱਚੀ ਸਾਂਭ ਲੂਗਾ ਤਾਂ।
ਥਣਾਂ ਦੀ ਡਨ ਆ ਜੀ, ਲੈ ਚੱਲੀ ਵੀਰੇ। ਠੀਕ ਹੈ ਜੀ। ਬਾਕੀ ਫੇਸ ਕੁਆਲਿਟੀ ਸੋਹਣੀ ਹੈ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ।
ਸਾਰੀਆਂ ਨਾਲੋਂ ਪਲੀ ਆ, ਸਾਰਿਆਂ ਨਾਲੋਂ ਵੱਡੀ ਆ।
ਠੀਕ ਹੈ ਜੀ। ਬਾਕੀ ਚਾਰ ਹੀ ਥਣ ਆ, ਫੋਟ ਸ਼ੰਕ ਭੋਰਾ ਵੀ ਨਹੀਂ ਜੀ। ਸੋਹਣਾ ਸਾਈਜ਼ ਆ, ਕੱਚੀ ਜ਼ਰੂਰ ਆ, ਵੇਲ ਬਹੁਤ ਆ ਵੈੜ ਦੀ, ਵੇਲ ਚੈੱਕ ਕਰੋ, ਵੇਲ ਚੰਗੀ ਆ, ਹਾਈਟ ਵੀ ਚੰਗੀ, ਵਜਨ ਵੀ ਚੰਗਾ। ਢਿੱਲਾਂ ਚੈੱਕ ਕਰ ਲਓ ਜੀ, ਹਜੇ ਤਾਂ ਲੈ ਜੂ ਹਫਤਾ ਦਸ ਦਿਨ ਹੀ ਲੈ ਜੂ ਇੱਕ ਹਿਸਾਬ ਦੇ।
ਵਿਖਾ ਦੇ ਮਗਰੋਂ ਲੇਵਾ, ਲੈ ਜਾ ਬਈ।
ਇਹਦੀ ਅੱਜ ਕੱਚੀ ਕੱਚੀ ਦੀ ਡਿਮਾਂਡ ਬਾਈ?
ਇਹ ਕੱਚੀ ਕੱਚੀ ਵੈੜ ਬਰਾੜ ਦੀ ਸੱਠ ਹਜ਼ਾਰ ਰੁਪਏ ਦੀ ਦੇਣੀ ਆ।
ਠੀਕ ਹੈ ਜੀ। ਇਹ ਬਾਈ ਕਹਿੰਦਾ ਕੱਚੀ ਕੱਚੀ ਵੈੜ ਸੱਠ ਹਜ਼ਾਰ ਰੁਪਏ ਦੀ।
ਤੂੰ ਰੋਜ਼ ਵੀਡੀਓ ਬਣਾਉਣਾ, ਤਿਆਰ ਹੋਈ ਗਾਂ ਕਿੰਨੇ ਰੁਪਈਆਂ ਦੀ ਆਪ ਹੀ ਦੱਸ ਦੇ।
ਸਹੀ ਗੱਲ ਹੈ ਜੀ, ਜਿੱਦਾਂ ਤਿਆਰ ਹੋ ਗਈ ਉਹਦੇ ਤਾਂ ਗੱਲਾਂ ਬਾਤਾਂ ਹੀ ਹੋਰ ਹੋਣੀਆਂ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ, ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਧੰਨਵਾਦ।